ਇਹ ਸੋਚਦਾ ਸੀ ਕਿ ਮੈਂ ਇਹਨੂੰ ਇੱਕ ਥਾਂ ਸੱਪਰ ਕਰਾਂ ਤੇ ਮੇਰਾ ਪੂਰ ਜੋਰ ਸਾਰਾ ਜਤਨ ਵੀ ਰਿਹਾ ਮੈਂ ਦੇਖਿਆ ਵੀ ਪਾਣੀ ਤਾਂ ਸਿਰੋਂ ਲੰਘਦਾ ਜਾਂਦਾ ਕਦਰ ਹੋਣ ਦੇ ਥਾਂ ਇਹ ਸਿਸਟਮ ਜਿਹੜਾ ਮੇਰੇ ਤੋਂ ਬਾਹਰ ਨਿਕਲ ਰਿਹਾ ਕਿ ਇੱਕ ਨਿਕਾਤੀ ਪ੍ਰੋਗਰਾਮ ਸੀ ਇੱਕ ਤਾਂ ਇਹੀ ਪ੍ਰੋਗਰਾਮ ਵੀ ਅਕਾਲੀ ਦਲ ਦੋ ਬਣਾਉਣੇ ਹਨ ਉਹ ਜਿਹੜੇ ਉਹ ਸਾਡੇ ਸਾਹਮਣੇ ਆ ਗਏ ਉਹਨਾਂ ਦੀ ਮਨਸ਼ਾ ਪੂਰੀ ਹੋ ਗਈ ਜੋ ਇਹ ਕਹਿੰਦੇ ਸੀ ਵੀ ਇਹ ਪ੍ਰਧਾਨ ਬਣ ਕੇ ਸਰਦਾਰ ਹਰਪ੍ਰੀਤ ਜਾਨੇ ਹਰਪ੍ਰੀਤ ਸਿੰਘ ਜੀ ਤੇ ਉਹ ਹੁਣ ਬਣ ਗਏ ਤੇ ਮੈਂ ਸਮਝਦਾ ਭਈ ਕੌਮ ਇੱਕ ਥਾਂ ਇਕੱਠੇ ਹੋਣ ਨੂੰ ਇੱਕ ਪਾਸੇ ਸਤਾਪਦੀਆਂ ਮਲਾਉਣ ਨੂੰ ਤੁਰੇ ਆ ਤੇ ਦੂਸਰੇ ਪਾਸੇ ਆਪਾਂ ਵੱਡੋ ਵੱਡੀ ਜਿਹੜੇ ਆ ਉਹ ਆਪਣੇ ਝੰਡੇ ਵੀ ਖੜੇ ਕਰ ਲੈ ਪਰ ਮੈਂ ਇਦਾਂ ਨਹੀਂ ਸੀ ਦੇਖੀ ਭਈ ਸ਼ੌਮਣੀ ਕਮੇਟੀ ਨਹੀਂ ਖੋਲਾਂਗੇ ਸਿੰਬਲ ਵੀ ਖੋਲਾਂਗੇ ਤੇ ਫੇਰ ਦਫ਼ਤਰ ਵੀ ਖੋਲਾਂਗੇ ਇਹ ਮੈਂ ਸਮਝਦਾ ਜੇਸ਼ੇਦਾਰ ਸਾਹਿਬ ਨੂੰ ਇਹ ਭਾਸ਼ਾ ਜਿਹੜੀ ਆ ਇਹਦੇ ਪਿੱਛੇ ਤਾਂ ਨਹੀਂ ਕੋਈ ਕਨੈਕਸ਼ਨ ਜੁੜਿਆ ਆ ਜਦੋਂ ਇਹ ਕਮੇਟੀ ਬਣੀ ਸੀ ਮੈਂ ਉਹਦੇ ਚਜਾਤਨ ਵੀ ਕੀਤਾ ਮੈਂ ਹੁਣ ਪਿਛਲੇ ਪਾਸੇ ਨੂੰ ਨਹੀਂ ਜਾਣਾ ਕਮੇਟੀ ਮੈਂਬਰ ਸਾਹਿਬਾਨਾਂ ਨੂੰ ਸਾਰਾ ਪਤਾ ਮੈਂ ਉਹਦੇ ਵਿੱਚ ਬਤੌਰ ਚੇਅਰਮੈਨ ਤੇ ਬਤੌਰ ਸ਼ੋਮਣੀ ਕਮੇਟੀ ਦਾ ਪ੍ਰਧਾਨ ਇਹ ਸੋਚਦਾ ਸੀ ਵੀ ਮੈਂ ਇਹਨਾਂ ਨੂੰ ਇੱਕ ਥਾਂ ਇਕੱਤਰ ਕਰਾਂ ਤੇ ਮੇਰਾ ਪੂਰ ਜੋਰ ਸਾਰਾ ਯਤਨ ਵੀ ਰਿਹਾ ਵੀ ਇਹ ਕਹਾ ਕਤਰ ਹੋਈ ਏ ਪਰ ਜਿਸ ਲਈ ਮੈਂ ਦੇਖਿਆ ਵੀ ਪਾਣੀ ਤਾਂ ਸਿਰੋਂ ਲੰਘਦਾ ਜਾਂਦਾ ਕਤਰ ਹੋਣ ਦੇ ਤਾਂ ਇਹ ਸਿਸਟਮ ਜਿਹੜਾ ਮੇਰੇ ਤੋਂ ਬਾਹਰ ਨਿਕਲ ਰਿਹਾ ਤੇ ਮੈਂ ਦੋਹਾਂ ਉਹਦਿਆਂ ਤੋਂ ਦੋਸਤੀ ਬਾ ਦੇ ਦਿੱਤਾ ਸੀ ਉਹ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਡਾਇਰੈਕਟੋਰੇਟ ਜਾ ਕੇ ਸਕਤਰੇਤ ਜਾ ਕੇ ਆਪ ਦਿੱਤਾ ਸੀ ਤੇ ਮੈਂ ਉਦੋਂ ਮਹਿਸੂਸ ਕਰਦਾ ਸੀ ਕਿ ਜੇ ਕਮੇਟੀ ਬਣੀ ਆ ਤੇ ਕਾਲ ਤੱਕ ਦਾ ਹੁਕਮ ਨਾਵਾ ਇਹ ਜਿਹੜਾ ਆ ਇਹਦੇ ਵਿੱਚ ਪੰਥ ਦੇ ਵਿੱਚ ਕੋਈ ਵੱਡਾ ਝਗੜਾ ਨਾ ਪਵੇ ਪੰਥ ਇੱਕ ਥਾਂ ਇਕੱਠਾ ਹੋਵੇ ਪਰ ਹੁਣ ਮੈਨੂੰ ਮਹਿਸੂਸ ਹੁੰਦਾ ਕਿ ਇੱਕ ਨਗਾਤੀ ਪ੍ਰੋਗਰਾਮ ਸੀ ਇੱਕ ਤਾਂ ਇਸ ਦੀ ਪ੍ਰੋਗਰਾਮ ਵੀ ਅਕਾਲੀ ਦਲ ਦੋ ਬਣਾਉਣੇ ਆ ਉਹ ਜਿਹੜੇ ਉਹ ਸਾਡੇ ਸਾਹਮਣੇ ਆ ਗਏ ਤੇ ਦੂਜਾ ਮੈਨੂੰ ਕਿਉਂਕਿ ਕੰਨੋਂ ਕੰਨੀ ਕਈ ਵਾਰੀ ਇਹ ਗੱਲਾਂ ਆਉਂਦੀਆਂ ਸੀ ਜੇ ਗਿਆਨੀ ਹਰਪ੍ਰੀਤ ਸਿੰਘ ਇਸ ਸ਼ੋਮਨੀ ਕਾਲੀਦਲ ਦਾ ਪ੍ਰਧਾਨ ਬਣੂਗਾ ਤੇ ਤਦ ਉਹਨਾਂ ਨੂੰ ਸਵਾਲ ਵੀ ਕੀਤੇ ਉਹ ਕਹਿੰਦੇ ਜੀ ਮੈਂ ਦੋਏ ਜਿਹੜੇ ਧੜੇ ਮੈਨੂੰ ਕਹਿਣਗੇ ਤੇ ਮੈਂ ਬਣ ਵੀ ਸਕਦਾ ਤੇ ਹੁਣ ਤਾਂ ਦੋ ਧੜੇ ਨਹੀਂ ਹੁਣ ਤਾਂ ਦੋ ਧੜੇ ਬਣਾ ਦਿੱਤੇ ਉਦੋਂ ਵੀ ਉਹ ਦੋਏ ਧੜੇ ਕਹਿਣਗੇ ਤੇ ਫਿਰ ਮੈਂ ਸਮਝਦਾ ਪਈ ਉਹ ਉਹਨਾਂ ਦੀ ਮਨਛਾ ਪੂਰੀ ਹੋ ਗਈ ਜੋ ਇਹ ਕਹਿੰਦੇ ਸੀ ਵੀ ਇਹ ਪ੍ਰਧਾਨ ਬਣ ਕੇ ਸਰਦਾਰ ਹਰਪ੍ਰੀਤ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਉਹ ਹੁਣ ਬਣ ਗਏ ਤੇ ਮੈਂ ਸਮਝਦਾ ਭਈ ਕੌਮ ਇੱਕ ਤਾਂ ਇਕੱਠੇ ਹੋਣ ਨੂੰ ਇੱਕ ਪਾਸੇ ਸਤਾਪ ਦੀਆਂ ਮਰਉਣ ਨੂੰ ਤੁਰੇ ਆ ਤੇ ਦੂਸਰੇ ਪਾਸੇ ਆਪਾਂ ਅੱਡੋ-ਅੱਡੀ ਜਿਹੜੇ ਆ ਉਹ ਆਪਣੇ ਝੰਡੇ ਵੀ ਖੜੇ ਕਰ ਲਏ ਦੇਖੋ ਇਹ ਜਿਹੜੀ ਗੱਲ ਆ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਵੱਧ ਜਾਣਦੇ ਆ ਇਹ ਸਾਰਿਆਂ ਨੂੰ ਇਸ ਗੱਲ ਦਾ ਇਲਮ ਸੀ ਮੈਂ ਹੁਣ ਇਲਮ ਦੇ ਵਿੱਚ ਤੁਹਾਡੇ ਹੋਰ ਵਾਅਦਾ ਕਰ ਦਿਆਂ ਥੋੜਾ ਜਾਂ ਕਿ ਡੈਲੀਗੇਟ 500 ਚੁਣਿਆ ਕੋਈ ਡੈਲੀਗੇਟ ਦੀ ਲਿਸਟ ਆਈ ਤੁਹਾਡੇ ਕੋਲ ਜਿਆਦਾ ਦਸੋ ਕਿ ਉਹ ਡੈਮੋਕ੍ਰੇਸੀ ਬਹਾਲ ਕਰਦੀ ਸੀ ਤੇ ਦੂਜਾ ਪੱਖ ਸਰਦਾਰ ਸਰਜੀਤ ਸਿੰਘ ਰਖੜਾ ਤੇ ਇੱਕ ਦਿਨ ਪਹਿਲਾਂ ਐਨਾਨਸ ਕਰ ਗਿਆ ਜੀ ਵੀ ਜੀ ਸਾਡਾ ਆ ਪ੍ਰਧਾਨ ਹੋਊਗਾ ਤੇ ਸਾਡਾ ਆ ਜਿਹੜਾ ਧਾਰਮਿਕ ਵਿੰਗ ਹੋਊਗਾ ਤੇ ਮੈਂ ਸਮਝਦਾ ਫੇਰ ਝੁੰਡਾ ਸਾਹਿਬ ਨੇ ਉਹ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਵੀ ਨਹੀਂ ਜੀ ਇਦਾਂ ਨਹੀਂ ਹੋਊਗੀ ਉਹਦਾ ਉਥੇ ਡੈਲੀਗੇਟ ਫੈਸਲਾ ਕਰਨਗੇ ਕਿਉਂਕਿ ਸਾਰਾ ਸਿਸਟਮ ਉਹ ਹੈ ਤਾਂ ਸਾਡੇ ਵਿੱਚੋਂ ਗਾਇਓ ਸਾਡੇ ਭਰਾ ਹੀ ਆ ਪਰ ਸਿਸਟਮ ਦਾ ਕੋਈ ਨਵਾਂ ਨਹੀਂ ਨਾ ਸਿਸਟਮ ਦਾ ਸਾਰੇ ਦਾ ਸਾਰਾ ਪਹਿਲੇ ਤਹਿ ਸੀ ਉਹ ਇੱਕ ਨਗਾਤੀ ਪ੍ਰੋਗਰਾਮ ਸੀਗਾ ਭਈ ਤੁਹਾਡੇ ਦੋ ਬਣ ਜਾਣ ਤੇ ਨਾਲ ਪ੍ਰਧਾਨ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਬਣ ਜਾਣ ਉਹ ਉਹਨਾਂ ਨੇ ਆਪਣੀ ਜਿਹੜੀ ਸਾਰੀ ਮਨਛਾ ਆ ਉਹ ਪੂਰੀ ਕਰ ਲਈ ਓਕੇ ਮੈਂ ਮੈਂ ਹੁਣ ਬੇਨਤੀ ਕਰਾਂ ਮੈਂ ਜਾਤਕ ਦਾ ਆਪਣੀ ਸੁਰਤ ਸੰਭਾਲੀ ਆ ਮੈਂ ਅਕਾਲੀ ਦਲ ਵੱਖ-ਵੱਖ ਹੁੰਦੇ ਵੀ ਦੇਖੇ ਆ ਵੱਖ-ਵੱਖ ਮੌਕਿਆਂ ਦੇ ਉੱਤੇ ਅਕਾਲੀ ਦਲ ਨੂੰ ਸਰਜੀਤ ਲੋਕ ਕਰਦੇ ਰਹੇ ਇੱਕੋ ਹੀ ਇਕਾਲੀ ਦਾ ਰਹਿੰਦਾ આજ ਤੱਕ ਦਾ ਇਤਿਹਾਸ ਆ ਉਹ ਲੋਕ ਪ੍ਰਗਟ ਕਰਦੇ ਲੋਕ ਸ਼ਕਤੀ ਜਦੋਂ ਇਲੈਕਸ਼ਨਾਂ ਹੁੰਦੀਆਂ ਉਹਦੇ ਵਿੱਚ ਪ੍ਰਗਟ ਕਰ ਦਿੰਦੇ ਆ ਪਰ ਮੈਂ ਇਦਾਂ ਨਹੀਂ ਸੀ ਦੇਖੀ ਭੀ ਸ਼ੋਮਣੀ ਕਮੇਟੀ ਵੀ ਖੋਲਾਂਗੇ ਸਿੰਬਲ ਵੀ ਖੋਲਾਂਗੇ ਤੇ ਫਿਰ ਦਫ਼ਤਰ ਵੀ ਖੋਲਾਂਗੇ ਇਹ ਮੈਂ ਸਾਹਮਣੇ ਜਹੇਦਾਰ ਸਾਹਿਬ ਨੂੰ ਇਹ ਭਾਸ਼ਾ ਜਿਹੜੀ ਆ ਇਹਦੇ ਪਿੱਛੇ ਤਾਂ ਨਹੀਂ ਕੋਈ ਕਨੈਕਸ਼ਨ ਜੁੜਿਆ ਆ ਇਹ ਖੋਰ ਖਵਾਨ ਵਾਲੀਆਂ ਗੱਲਾਂ ਸਿੱਖ ਪੰਧ ਦੇ ਵਿੱਚ ਕਦੇ ਵੀ ਨਹੀਂ ਹੋਈਆਂ ਜੇ ਆਪਾਂ ਇਹੋ ਹੀ ਕੰਮ ਕਰਨਾ ਤੇ ਫਿਰ ਮੈਨੂੰ ਹੁਣ ਪਿੱਛੇ ਮਹਾਰਾਸ਼ਟਰ ਵੀ ਚੀਤੇ ਆਉਦਾ ਕਿ ਮਹਾਰਾਸ਼ਟਰ ਦੇ ਵਿੱਚ ਉਹ ਪਾਰਟੀ ਜਿਹੜੀ ਸੀ ਉਹ ਦਫਾੜ ਕਰਕੇ ਸਿੰਬਲ ਰਿਜ਼ਰਵ ਕਰ ਦਿੱਤਾ। ਕੀ ਇਹਦੇ ਪਿੱਛੇ ਉਹ ਕਹਾਣੀ ਤਾਂ ਨਹੀਂ ਕਿ? ਕੀ ਆਪਾਂ ਕੌਮ ਨੂੰ ਸੇਹ ਦੇਣੀ ਜਾਂ ਕੀ ਆਪਾਂ ਕੌਮ ਨੂੰ ਵੱਡੋ-ਵੰਡੀ ਕਰਨ? ਮੈਂ ਨਿਮਰਤਾ ਸਾਹਿਬ ਬੇਨਤੀ ਕਰਦਾ ਜਦੋਂ ਮੈਂ ਮੈਂਬਰੀ ਤੋਂ ਹਸਤੀ ਭਾ ਦਿੰਦਾ ਸੀ ਉਹ ਕਮੇਟੀ ਦੀਆਂ ਤਿੰਨ ਮੀਟਿੰਗਾਂ ਅੰਡਰ ਨੀ ਹੋਈਆਂ ਸੀ ਦੋ ਪਬਲਿਕਲੀ ਹੋਈਆਂ ਸੀ ਤੇ ਮੇਰਾ ਯਤਨ ਵੀ ਸੀ ਪਰ ਮੈਨੂੰ ਦਿਖਦਾ ਸੀ ਪਈ ਇਹ ਗੱਲ ਸਿਰੇ ਨਹੀਂ ਚਾਣੀ ਆਰਟੀਮੇਟਲੀ ਇਹ ਆਟੋਪਾਰਟ ਹੋ ਜਾਣੀ ਆ ਤੇ ਮੈਂ ਸ਼ੋਮਨੀ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਉੱਤੇ ਵੀ ਤੇ ਕਮੇਟੀ ਦੇ ਤੌਰ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਮੁਕਰਾंती ਜੀ ਉਹਨਾਂ ਨੂੰ ਮੈਂ ਦੇਖ ਕੇ ਆਇਆ ਸੀ ਉਹ ਕਿਉਂ ਦਿੱਤਾ ਸੀ ਉਹਦਾ ਕਾਰਨ ਇਸ ਤੇ ਹੁਣ ਮੈਨੂੰ ਉਹ ਸਾਰਾ ਦਿਸਣ ਡਿਆ ਆ ਕਿ ਜੇ ਆਪਾਂ ਇਦਾਂ ਹੀ ਇਹਨੂੰ ਪ੍ਰਸਾਰੇ ਨੂੰ ਜਿਸ ਢੰਗ ਦੇ ਨਾਲ ਆਪਾਂ ਲੈ ਚੱਲੇ ਆ ਤੇ ਕੌਮ ਦੇ ਵਿੱਚ ਫਿਰ ਇਹ ਆਪੋ ਵਿੱਚ ਹੀ ਭਰਾ ਮਾਰੂ ਜੰਗ ਜਿਹੜੀ ਹੋਰ ਆਪਣੀ ਤੇਜ਼ ਹੋ ਜਾਣੀ ਆ